ਤੇ ਆ ਹੁਣ ਗੁਰਾਇਆਂ ਪੁਲਿਸ ਨੇ ਚਾਰ ਚੱਕ ਲਏ ਹੋਰ। ਬੀਤੇ ਕੱਲ ਗੁਰਾਇਆਂ ਪੁਲਿਸ ਵੱਲੋਂ ਇਲਾਕੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ ਗਰੋਹ ਦੇ ਚਾਰ ਮੈਂਬਰਾਂ ਨੂੰ ਹਥਿਆਰਾਂ ਤੇ ਦੋ ਮੋਟਰਸਾਈਕਲ, ਪਿਸਤੌਲ ਸਣੇ ਕਾਬੂ ਕਰਨ ਦਾ ਸਮਾਚਾਰ ਮਿਲਿਆ ਹੈ। ਇਸ ਸੰਬੰਧੀ ਗੱਲਬਾਤ ਵਧੇਰੇ ਜਾਣਕਾਰੀ ਦਿੰਦਿਆਂ ਡੀਐਸਪੀ ਸਰਵਣ ਸਿੰਘ ਬੱਲ, ਉਪ ਪੁਲਿਸ ਕਪਤਾਨ ਫਿਲੌਰ ਨੇ ਦੱਸਿਆ ਕਿ ਮਾਣਯੋਗ ਐਸਐਸਪੀ ਜਲੰਧਰ ਹਰਵਿੰਦਰ ਸਿੰਘ ਵਿਰਕ ਪੀਪੀਐਸ ਦੀਆਂ ਹਦਾਇਤਾਂ ਮੁਤਾਬਕ ਪੁਲਿਸ ਥਾਣਾ ਗੁਰਾਇਆਂ ਦੇ ਸਬ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਆਪਣੀ ਪੁਲਿਸ ਪਾਰਟੀ ਸਣੇ ਨਜ਼ਦੀਕ ਪਿੰਡ ਸੰਘ ਢੇਸੀਆਂ ਵਿਖੇ ਛਾਪਾ ਮਾਰਿਆ ਤਾਂ ਜੋਗਿੰਦਰ ਉਰਫ ਸੰਨੀ ਨੂੰ ਮੌਕੇ ਤੇ ਕਾਬੂ ਕੀਤਾ। ਉਸ ਪੁੱਛਗਿੱਛ ਦੌਰਾਨ ਇਸ ਦੇ ਤਿੰਨ ਸਾਥੀ ਹੋਰ ਕਾਬੂ ਕੀਤੇ ਗਏ, ਜਿਨ੍ਹਾਂ ਕੋਲੋਂ ਤਿੰਨ ਦਾਤਰ, ਦੋ ਮੋਟਰਸਾਈਕਲ ਤੇ ਕਈ ਮੋਬਾਈਲ, ਇੱਕ 32 ਬੋਰ ਦਾ ਪਿਸਤੌਲ ਤੇ ਇੱਕ ਖਿਡੌਣਾ ਪਿਸਤੌਲ ਨਾਲ ਚਾਰ ਜਿੰਦਾ ਕਾਰਤੂਸ ਅਤੇ ਇੱਕ ਚੱਲਿਆ ਹੋਇਆ ਕਾਰਤੂਸ ਮਿਲਿਆ। ਡੀਐਸਪੀ ਬੱਲ ਨੇ ਦੱਸਿਆ ਕਿ ਇਹਨਾਂ ਤੇ ਪਹਿਲਾਂ ਵੀ ਵੱਖ-ਵੱਖ ਥਾਣਿਆਂ ਵਿੱਚ ਲੁੱਟਾਂ ਖੋਹਾਂ ਦੇ 19 ਮੁਕੱਦਮੇ ਦਰਜ ਹਨ ਤੇ ਪਿਛਲੇ ਦਿਨੀਂ ਜੇਲ੍ਹ ਚੋਂ ਜ਼ਮਾਨਤ ਤੋਂ ਬਾਹਰ ਆਏ ਹਨ ਤੇ ਇਹਨਾਂ ਨੇ ਆਪਣਾ ਨਵਾਂ ਗੈਂਗ ਬਣਾਇਆ। ਇਹਨਾਂ ਇਲਾਕੇ ਵਿੱਚ ਮਨੀ ਚੇਂਜਰ ਅਤੇ ਪੈਟਰੋਲ ਪੰਪ ਲੁੱਟਣੇ ਸਨ ਅਤੇ ਇਹਨਾਂ ਨੇ 25 ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ, ਜਿਨ੍ਹਾਂ 'ਚ ਨੂਰਮਹਿਲ, ਬਿਲਗਾ, ਫਿਲੌਰ ਅਤੇ ਸ਼ਾਹਕੋਟ ਆਦਿ ਇਲਾਕੇ ਸ਼ਾਮਲ ਹਨ। ਇਹਨਾਂ ਦਾ ਮੁੱਖ ਸਰਗਨਾ ਸੰਨੀ ਉਰਫ ਜੋਗਿੰਦਰ ਵਾਸੀ ਸੰਘ ਢੇਸੀਆਂ, ਥਾਣਾ ਗੁਰਾਇਆਂ। ਜ਼ਿਕਰਯੋਗ ਹੈ ਕਿ ਇਹ ਨੌਜਵਾਨ ਸੁਪਾਰੀ ਲੈ ਕੇ ਮਾਰਕੁੱਟ ਵੀ ਕਰਦੇ ਸਨ। ਸੁਪਾਰੀ ਲੈ ਕੇ ਮਾਰਕੁੱਟ ਦੇ ਮਾਮਲੇ ਦਰਜ ਹਨ ਤੇ ਇਹਨਾਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਨ ਉਪਰੰਤ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਉਹ ਹੋਰ ਪੁੱਛਗਿੱਛ ਕੀਤੀ ਜਾਵੇਗੀ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ।
ਗੈਂਗ ਫੜ ਹੋਇਆ ਜੀ, ਕੀ ਕੁਛ ਰਿਕਾਰਡ ਹੈ ਜੀ, ਕੀ ਕੁਛ ਇਹਨਾਂ ਕੋਲ ਰਿਕਵਰੀ ਹੈ ਜੀ?
ਸ਼੍ਰੀ ਹਰਵਿੰਦਰ ਸਿੰਘ ਵਿਰਕ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਮਾੜੇ ਅਨਸਰਾਂ ਤੇ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਨੂੰ ਉਸ ਸਮੇਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਸਿਕੰਦਰ ਸਿੰਘ, ਐਸਐਚਓ ਗੁਰਾਇਆਂ ਅਤੇ ਉਸ ਦੀ ਟੀਮ ਏਐਸਆਈ ਸੁਰਿੰਦਰ ਮੋਹਨ ਨੇ ਕਾਰਵਾਈ ਕਰਦਿਆਂ ਹੋਇਆਂ ਪਿੰਡ ਸੰਘ ਢੇਸੀਆਂ ਦਾ ਜਿਹੜਾ ਮੇਨ ਦੋਸ਼ੀ ਸੀ ਸਨੀ, ਉਸ ਨੂੰ ਉਸ ਦੇ ਘਰ ਤੇ ਰੇਡ ਕਰਕੇ ਤੇ ਵਿਉਂਤਬੰਦੀ ਢੰਗ ਨਾਲ ਜਿਹੜੇ ਮਾੜੇ ਅਨਸਰ ਸੀ, ਲੁੱਟਾਂ ਖੋਹਾਂ ਕਰਦੇ ਸਨ, ਉਹਨਾਂ ਦਾ ਗੈਂਗ ਜਿਹੜਾ ਸੀ, ਉਹਨਾਂ ਨੇ ਜੇਲ੍ਹ ਚੋਂ ਆ ਕੇ ਤਾਜ਼ਾ ਗੈਂਗ ਜਿਹੜਾ ਸੀ ਆਪਰੇਟ ਕੀਤਾ ਸੀ ਤੇ ਉਸ ਵਿੱਚ ਉਸ ਨੂੰ ਬੂਸਟ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ, ਜਿਨ੍ਹਾਂ ਪਾਸੋਂ ਇੱਕ ਪਿਸਟਲ 32 ਬੋਰ, ਇੱਕ ਖਿਡੌਣਾ ਪਿਸਤੌਲ, ਦੋ ਮੋਟਰਸਾਈਕਲ ਚੋਰੀ ਦੇ, ਤਿੰਨ ਦਾਤਰ, ਇਹ ਸਾਰਾ ਜਿਹੜਾ ਇਹਨਾਂ ਨੂੰ ਬਰਾਮਦ ਕੀਤਾ ਗਿਆ। ਇਸ ਵਿੱਚ ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਜੇ ਮੌਕੇ ਤੇ ਫੌਰੀ ਤੌਰ ਤੇ ਇਹਨਾਂ ਨੂੰ ਗ੍ਰਿਫਤਾਰ ਨਾ ਕੀਤਾ ਜਾਂਦਾ ਤੇ ਇਹਨਾਂ ਦੀ ਅੱਗੇ ਵਿਉਂਤਬੰਦੀ ਸੀ। ਇਹਨਾਂ ਨੇ ਲੋਕਲ ਮਨੀ ਚੇਂਜਰ ਅਤੇ ਪੈਟਰੋਲ ਪੰਪ ਜਿਹੜੇ ਸੀ ਲੋਕਲ ਏਰੀਆ ਦੇ ਵਿੱਚ ਲੁੱਟਣੇ ਸੀ। ਇਹਨਾਂ ਨੇ ਪਿਛਲੇ ਸਮੇਂ ਦੌਰਾਨ ਜਿਹੜੀਆਂ ਵਾਰਦਾਤਾਂ ਟਰੇਸ ਕੀਤੀਆਂ, ਇਹਨਾਂ ਕੋਲੋਂ 25 ਦੇ ਕਰੀਬ ਵਾਰਦਾਤਾਂ ਜਿਹੜੀਆਂ ਨੇ ਨੂਰਮਹਿਲ, ਬਿਲਗਾ, ਫਿਲੌਰ, ਸ਼ਾਹਕੋਟ ਦੇ ਵਿੱਚ ਕੀਤੀਆਂ ਨੇ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹਨਾਂ ਨੇ ਇੱਕ ਤਾਜ਼ੀ ਵਾਰਦਾਤ ਜਿਹੜੀ ਆ ਉਹ ਸਫਾਰੀ ਲੈ ਕੇ ਤੇ ਕਰਤਾਰਪੁਰ ਦੇ ਵਿੱਚ ਇੱਕ ਬੰਦੇ ਨੂੰ ਬੁਰੀ ਤਰ੍ਹਾਂ ਸ਼ਾਰਪ ਵੈਪਨ ਨਾਲ ਵੱਢਿਆ ਹੈਗਾ, ਉੱਤੇ ਵੀ ਰੀਸੈਂਟਲੀ 307 ਦੀ FIR ਦਰਜ ਕੀਤੀ ਗਈ ਹੈਗੀ ਆ। ਉਹ ਬਿੱਲਾ ਨਾਂ ਦਾ ਇੱਕ ਵਿਅਕਤੀ ਸੀ ਜਿਹਨੇ ਪੈਸੇ ਦੇ ਕੇ ਇਹਨਾਂ ਨੂੰ ਸੁਪਾਰੀ ਦਿੱਤੀ ਸੀ, ਉਹਦੇ ਤੇ ਵੱਖਰਾ ਮੁਕੱਦਮਾ ਜਿਹੜਾ ਕਰਤਾਰਪੁਰ ਦਰਜ ਹੋਇਆ। ਇਸ ਤੋਂ ਇਲਾਵਾ ਇਹ 302 ਦੇ ਵਿੱਚ 2023 ਦੇ ਵਿੱਚ ਇਹਨਾਂ ਨੇ ਕਤਲ ਕੀਤਾ ਸੀ ਚਮਕੌਰ ਸਿੰਘ ਦਾ, ਉਹਦੇ ਵਿੱਚ ਵੀ ਇਹ ਭਗੌੜੇ ਸਨ, ਉਹਦੇ ਵਿੱਚ ਵੀ ਇਹਨਾਂ ਦੀ ਵੱਖਰੇ ਤੌਰ ਤੇ ਅਰੈਸਟ ਪਾਈ ਜਾਵੇਗੀ। ਇਸ ਤੋਂ ਦੋ ਮੁਕੱਦਮੇ ਸੰਗੀਨ ਜੁਰਮ ਦੇ ਇਹਨਾਂ ਨੇ ਇੱਕ ਗੁਰਾਇਆਂ ਦੇ ਵਿੱਚ ਤੇ ਇੱਕ ਫਿਲੌਰ ਦੇ ਵਿੱਚ ਦੁਕਾਨ ਲੁੱਟੀ ਸੀ, ਉਹਦੇ ਵਿੱਚ ਵੀ ਇਹ ਭਗੌੜੇ ਸਨ, ਉਹਨਾਂ ਵਿੱਚ ਵੀ ਇਹਨਾਂ ਦੀ ਅਰੈਸਟ ਪਾਈ ਜਾਵੇਗੀ।
ਸਰ, ਇਹ ਪਹਿਲਾਂ ਕਿੰਨੇ ਕੁ ਪਰਚੇ ਇਹਨਾਂ ਦੇ ਦਰਜ ਹੈਗੇ?
ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇ ਤੇ ਇਹਨਾਂ ਤੇ 19 ਮੁਕੱਦਮੇ ਜਿਹੜੇ ਨੇ ਵੱਖ-ਵੱਖ ਥਾਣਿਆਂ ਦੇ ਵਿੱਚ 19 ਮੁਕੱਦਮੇ ਦਰਜ ਨੇ ਤੇ ਇਹ ਜੇਲ੍ਹ ਦੇ ਵਿੱਚੋਂ ਥੋੜਾ ਸਮਾਂ ਪਹਿਲਾਂ ਹੀ ਜ਼ਮਾਨਤ ਤੇ ਆਏ ਨੇ ਤੇ ਆ ਕੇ ਇਹਨਾਂ ਨੇ ਇੱਕ ਗੈਂਗ ਆਪਰੇਟ ਕੀਤਾ, ਨਵਾਂ ਗੈਂਗ ਬਣਾਇਆ ਆਪਣਾ, ਉਹਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ।
ਬੇਸਿਕਲੀ ਕੀ ਸੁਪਾਰੀ ਕਿਲਰ ਇਹ ਕੀ ਕਰਦੇ ਸੀ? ਪੈਸੇ ਲੈ ਕੇ ਇਹੀ ਕਰਦੇ ਸੀ?
ਇਹ ਸੁਪਾਰੀ ਲੈ ਕੇ ਵੀ ਸੱਟਾਂ ਮਾਰਦੇ ਨੇ, ਕਤਲ ਕਰਦੇ ਨੇ। ਇਸ ਤੋਂ ਇਲਾਵਾ ਇਹ ਜਿਹੜਾ ਰਾਹਗੀਰ ਆ ਉਹਨਾਂ ਨੂੰ ਲੁੱਟਣਾ, ਪਲੱਸ ਆਪਣਾ ਪਲਾਨ ਕਰਕੇ ਜਿਹੜੀ ਇਹਨਾਂ ਦੀ ਨਵੀਂ ਪਲੈਨਿੰਗ ਸੀ, ਜਿਹੜਾ ਕਿ ਇਹ ਅਸੀਂ ਗੈਂਗ ਜਿਹੜਾ ਇਹਨੂੰ ਬੂਸਟ ਕੀਤਾ ਹੈਗਾ, ਇਹਦੇ ਵਿੱਚ ਇਹਨਾਂ ਨੇ ਲੋਕਲ ਤੇ ਆਲੇ ਦੁਆਲੇ ਦੇ ਥਾਣਿਆਂ ਦੇ ਵਿੱਚ ਇਹ ਵਾਰਦਾਤਾਂ ਕਰਨੀਆਂ ਸੀ, ਮਨੀ ਚੇਂਜਰ ਵਗੈਰਾ ਲੁੱਟਣੇ ਸਨ।
ਇਹਨਾਂ ਦਾ ਮੇਨ ਕੌਣ ਹੈ ਜੀ ਗੈਂਗ ਦਾ ਲੀਡਰ?
ਇਹਨਾਂ ਦਾ ਜਿਹੜਾ ਜੋਗਿੰਦਰ ਸਨੀ ਹੈ, ਇਹਨਾਂ ਦਾ ਮੇਨ ਜਿਹੜਾ ਹੈਗਾ ਉਹ ਇਹਨਾਂ ਦਾ ਸਰਗਨਾ ਹੈਗਾ, ਉਹਦੇ ਨਾਲ ਇਹ ਕੰਮ ਕਰਦੇ ਨੇ।
ਕਿੰਨੇ ਫੜੇ ਜੀ ਹੁਣ?
ਹੁਣ ਅਸੀਂ ਇਹ 6 ਦੋਸ਼ੀਆਂ ਤੇ FIR ਦਰਜ ਕੀਤੀ ਗਈ ਆ, ਚਾਰ ਦੋਸ਼ੀ ਅਸੀਂ ਇਹਦੇ ਵਿੱਚ ਅਰੈਸਟ ਕਰ ਲਏ ਨੇ ਤੇ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਕੋਲ ਹੋਰ ਵਾਰਦਾਤ ਕਰਨ ਦੇ ਕੀ ਇਹਨਾਂ ਦਾ ਅੱਗੇ ਮਨਸੂਬੇ ਸਨ ਤੇ ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ, ਉਹ ਕਲੀਅਰ ਕੀਤੀਆਂ ਜਾਣਗੀਆਂ।
ਤੇ ਇਹਨਾਂ ਵਾਰਦਾਤ ਤੋਂ ਇਲਾਵਾ ਸਰ, ਫਿਰ ਇਹਨਾਂ ਕੋਲ ਕੋਈ ਕਰੰਸੀ ਵੀ ਬਰਾਮਦ ਹੋਈ ਹੈ ਕੋਈ ਇਹਨਾਂ ਤੋਂ?
ਨਹੀਂ, ਹਲੇ ਕੋਈ ਇਹੋ ਜਿਹੀ ਕਰੰਸੀ ਇਹਨਾਂ ਕੋਲ ਨਹੀਂ ਹੋਈ। ਇਹਨਾਂ ਕੋਲ ਸਿਰਫ ਵੈਪਨ ਤੇ ਜਿਹੜੇ ਇਹਨਾਂ ਕੋਲ ਮੋਟਰਸਾਈਕਲ ਆ ਚੋਰੀ ਦੇ ਜਾਂ ਜਿਹੜੇ ਸ਼ਾਰਪ ਹਥਿਆਰ ਵਰਤਦੇ ਸਨ, ਉਹ ਬਰਾਮਦ ਕੀਤੇ ਗਏ ਆ।
ਵੈਪਨ ਕਿੱਥੋਂ ਲੈ ਕੇ ਆਏ ਸੀ, ਪਤਾ ਲੱਗਾ ਹੋਵੇ ਕੁਛ?
ਇਹ ਵੈਪਨ ਜਿਹੜੇ ਅਦਰ ਸਟੇਟ ਤੋਂ ਲੈ ਕੇ ਆਏ ਆ। ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਕੋਲ ਜਿਹੜੇ ਇਹ ਪਿਸਟਲ ਹੈਗਾ, ਇਹ 'ਚ ਚਾਰ ਜਿਹੜੇ ਉਹ ਜਿੰਦਾ ਕਾਰਤੂਸ ਹੈਗੇ ਨੇ, ਰੌਂਦ ਨੇ, ਤੇ ਇੱਕ ਜਿਹੜਾ ਕਾਰਤੂਸ ਹੈਗਾ ਜਿਹੜਾ ਚੱਲਿਆ ਹੋਇਆ, ਜਿਹੜਾ ਕਿ ਇਹਨਾਂ ਨੇ ਟੈਸਟ ਕੀਤਾ ਸੀ ਵੀ ਵੈਪਨ ਠੀਕ ਚੱਲਦਾ।
ਕਿੰਨੀ ਸੁਪਾਰੀ ਕਿੰਨੀ ਲਈ ਸੀ ਜਿਹੜਾ ਕਰਤਾਰਪੁਰ ਹੈ ਜੀ, ਉਹ ਵੀ ਕੋਈ ਰਿਕਵਰੀ ਹੋਈ ਇਹਨਾਂ ਤੋਂ ਕੁਛ?
ਉਹ ਅਸੀਂ ਉਹਦੇ ਤੇ ਫੌਰੀ ਤੌਰ ਤੇ ਅਸੀਂ ਜਦੋਂ ਪੁਲਿਸ ਰਿਮਾਂਡ ਲਵਾਂਗੇ ਤੇ ਫਿਰ ਅੱਗੇ ਤੁਹਾਨੂੰ ਇਹਦੇ ਬਾਰੇ ਅਸੀਂ ਦੱਸਾਂਗੇ ਸਾਰਾ ਵੀ ਕੀ ਸੁਪਾਰੀ ਲਈ ਸੀ, ਕਿੰਨੇ ਪੈਸੇ ਲਏ ਸੀ, ਉਹ ਸਾਰਾ ਕਲੀਅਰ ਕਰਾਂਗੇ।
ਤੁਸੀਂ ਦੱਸਿਆ ਕਿ ਪਹਿਲਾਂ ਵੀ ਜੇਲ੍ਹਾਂ 'ਚ ਹੋ ਕੇ ਆਏ ਨੇ, ਤਾਂ ਸੁਪਾਰੀ ਲੈ ਕੇ ਕਿਲਿੰਗ ਕਰਦੇ ਨੇ, ਹਥਿਆਰਾਂ ਵੀ ਇਹਨਾਂ ਕੋਲ ਬਰਾਮਦ ਹੋਏ, ਕਿਸੇ ਗੈਂਗ ਨਾਲ ਰਿਲੇਟਡ ਤੇ ਕਿਸੇ ਵੱਡੇ ਗੈਂਗ ਨਾਲ?
ਇਹਨਾਂ ਦਾ ਮੈਂ ਦੱਸਣਾ ਚਾਹੁੰਦਾ ਵੀ ਇਹ ਜੇਲ੍ਹ ਚੋਂ ਆਏ ਨੇ, ਇਹਨਾਂ ਨੇ ਆਪਣਾ ਗੈਂਗ ਬਣਾਇਆ ਸੀ। ਇਹ ਛੇ ਬੰਦਿਆਂ ਨੇ ਇਹਨਾਂ ਦਾ ਆਪਣਾ ਗੈਂਗ ਜਿਹੜਾ ਸੀ ਉਹਨੂੰ ਖੁਦ ਬਣਾਇਆ ਸੀ। ਇਹ ਕਿਸੇ ਹੋਰ ਫਰਦਰ ਗੈਂਗ ਕਿਸੇ ਨਾਲ ਸੰਬੰਧ ਨਹੀਂ ਸੀ ਰੱਖਦੇ ਸੀ।
ਕਿਸੇ ਲਿੰਕ ਨਾਲ ਨਹੀਂ ਕਿਸੇ ਨਾਲ?
ਨਹੀਂ।
ਬੜੀ ਯੰਗ ਏਜ ਤੇ ਲੱਗਦਾ ਜੀ, ਕੰਮਕਾਰ ਕੀ ਹੈਗਾ, ਪਿਛੋਕੜ ਕੀ ਹੈਗਾ ਇਹਨਾਂ ਦਾ?
ਪਿਛੋਕੜ ਇਹਨਾਂ ਦੀ ਮਾੜੀ ਹੈ ਜੀ। ਇਹਨਾਂ ਤੇ ਆਲਰੇਡੀ ਜਿਹੜੀਆਂ ਲੁੱਟਾਂ ਖੋਹਾਂ ਦੀਆਂ ਤੇ ਲੜਾਈ ਦੀਆਂ FIRਾਂ ਦਰਜ ਨੇ, ਉਸ ਸੰਬੰਧ ਵਿੱਚ ਹੀ ਕਤਲ ਦੇ ਨਾਲ ਸੰਬੰਧਿਤ ਹੈਗੀਆਂ, ਉਹਦੇ ਵਿੱਚ ਹੀ ਇਹ ਅੱਗੇ ਆਲਰੇਡੀ ਜੇਲ੍ਹ ਤੋਂ ਸਜ਼ਾ ਭੁਗਤ ਕੇ ਆਏ ਹੋਏ ਨੇ।
Thank you.